ਸਤਿ ਸ੍ਰੀ ਅਕਾਲ ਜੀ। ਆਪਣੇ ਨਾਲ ਇੰਡੀਆ ਤੋਂ ਨਵਾਂ ਸਟੂਡੈਂਟ ਮੁੰਡਾ ਆਇਆ ਹਰਿਆਣੇ ਤੋਂ, ਤੇ ਉਹਦੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕਿਵੇਂ ਉਹਦਾ ਤਜਰਬਾ ਰਿਹਾ, ਕਿਵੇਂ ਐਕਸਪੀਰੀਅੰਸ ਰਿਹਾ। ਇੱਥੇ ਮੈਨੂੰ ਗੁਰੂ ਘਰ 'ਚ ਮਿਲਿਆ ਸੀ ਮੁੰਡਾ ਆ ਕੇ। ਤੇ ਨਾਮ ਕੀ ਤੁਹਾਡਾ?
ਮੇਰਾ ਨਾਮ ਪੁਨੀਤ ਜੀ।
ਤੇ ਪੁਨੀਤ ਜੀ, ਹੋਰ ਸਭ ਠੀਕ ਹੈ?
ਸਭ ਵਧੀਆ ਜੀ। ਮੈਂ ਇੰਡੀਆ ਤੋਂ ਹਰਿਆਣੇ ਤੋਂ ਜੀ।
ਅੱਛਾ, ਕਿਹੜੀ ਥਾਂ ਤੋਂ ਹਰਿਆਣਾ?
ਹਰਿਆਣੇ ਤੋਂ ਯਮੁਨਾ ਨਗਰ।
ਯਮੁਨਾ ਨਗਰ ਤੋਂ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ?
ਮੈਨੂੰ ਹਾਲੇ 7 ਕੁ ਮਹੀਨੇ ਹੋਏ ਜੀ, ਮੈਂ ਜਨਵਰੀ 'ਚ ਆਇਆ।
ਅੱਛਾ ਅੱਛਾ, ਠੀਕ ਹੈ। ਤੇ ਪੜ੍ਹਾਈ ਤੁਸੀਂ ਕਾਹਦੀ ਕਰ ਰਹੇ ਹੋ ਇੱਥੇ?
ਪੜ੍ਹਾਈ ਜੀ ਮੈਂ ਇੱਥੋਂ ਆਰਕੀਟੈਕਟ ਦੀ ਕਰ ਰਿਹਾ, ਬਿਲਡਿੰਗ ਦੇ ਡਿਜ਼ਾਈਨ ਡਿਜ਼ਾਈਨ ਉਹ ਜੀ।
ਇੰਡੀਆ ਤੋਂ ਕਿਹੜੀ ਪੜ੍ਹਾਈ ਕੀਤੀ ਹੈ?
ਇੰਡੀਆ ਤੋਂ ਮੇਰੇ ਪਿੱਛੇ ਤੋਂ BA ਕੀਤੀ ਸੀ ਮੈਂ, ਪਰ ਮੇਰਾ ਵੈਬ ਡਿਜ਼ਾਈਨਿੰਗ ਦਾ ਇਹ ਕੋਰਸ ਕੀਤਾ ਸੀ, ਸੋ ਉਹਦੇ ਕਰਕੇ ਮੈਂ ਇੱਦਾਂ ਆਇਆ।
ਠੀਕ ਹੈ। ਕਿਵੇਂ ਲੱਗਿਆ ਕੈਨੇਡਾ ਜਾ ਕੇ?
ਕੈਨੇਡਾ ਹਾਲੇ ਤਾਂ ਠੀਕ ਚੱਲੀ ਜਾਂਦਾ, 6-7 ਮਹੀਨੇ ਹੋਏ ਹਾਲੇ, ਮੈਂ ਵੀ ਨਇਆ ਹੀ ਆਇਆ ਹੂੰ, ਮੈਨੂੰ ਇੰਨਾ ਕੋਈ ਜ਼ਿਆਦਾ ਉਹ ਨਹੀਂ ਹੈ, ਪਰ 6-7 ਮਹੀਨੇ ਦੀ ਗੱਲ ਕਰਾਂ ਤਾਂ ਹਾਲੇ ਤਾਂ ਠੀਕ ਹੈ।
ਓਕੇ। ਤੇ ਇੱਥੇ ਕਿੰਨਾ ਕਿਸੇ ਨਾਲ ਰਹਿ ਕੇ ਇਕੱਲਾ ਹੀ ਰਹਿ ਰਹੇ ਆ?
ਨਹੀਂ, ਮੇਰਾ ਬਾਈ ਹੈ ਜੀ, ਬਾਈ ਵੀ ਕੀ ਹੈ, ਉਹ ਯਮੁਨਾ ਨਗਰ ਦਾ ਹੀ ਹੈ, ਤਾਂ ਉਹ ਹਾਲੇ ਉਹਦੇ ਨਾਲ ਬੜੀਆ ਜਾਣ ਪਛਾਣ ਹੈ, ਉਹ ਉਹਦੇ ਨਾਲ ਰਹਿੰਦਾ ਜੀ।
ਠੀਕ ਹੈ, ਠੀਕ ਹੈ। ਤੇ ਹੋਰ ਕੋਈ ਗੱਲਬਾਤ ਕੋਈ ਕਹਿਣਾ ਚਾਹੋ ਜਿਹੜੇ ਇੰਡੀਆ ਤੋਂ ਸਟੂਡੈਂਟ ਆਉਂਦੇ ਆ ਜਾਂ ਉਹਨਾਂ ਬਾਰੇ ਕੋਈ ਗੱਲਬਾਤ?
ਸਟੂਡੈਂਟਾਂ ਬਾਰੇ ਤਾਂ ਇਹੀ ਗੱਲ ਹੈ ਜੀ, ਅਗਰ ਤੁਹਾਡਾ ਇੱਕ ਸਾਲ ਦਾ ਬੈਕਅਪ ਹੈਗਾ ਤਾਂ ਪਲੀਜ਼ ਆਓ ਯਹਾਂ, ਕਿਉਂਕਿ ਇੱਥੇ ਕੰਮ ਦਾ ਇਹ ਹੈ ਤੁਹਾਡੇ ਲੱਕ 'ਤੇ ਹੈ, ਮਿਲਣ ਨੂੰ ਤੁਹਾਨੂੰ ਇੱਕ ਮਹੀਨੇ 'ਚ ਵੀ ਮਿਲ ਸਕਦਾ ਔਰ ਨਾ ਮਿਲੇ ਤਾਂ ਇੱਕ ਸਾਲ ਵੀ ਨਹੀਂ ਮਿਲਦੇ, ਵਿਹਲੇ ਬਹਿਣਾ ਪੈਂਦਾ।
ਮਤਲਬ ਵੀ ਇੱਕ ਸਾਲ ਦੇ ਪੈਸੇ ਤੁਹਾਡੇ ਕੋਲੇ ਹੋਣੇ ਚਾਹੀਦੇ ਆ ਵੀ ਜੇ ਤੁਸੀਂ ਫ੍ਰੀ ਰਹਿ ਕੇ ਵੀ ਕੰਮ ਨਾ ਵੀ ਕਰੋ ਤਾਂ ਪੜ੍ਹਾਈ ਕਰ ਸਕੋ।
ਹਾਂ ਯਾ ਤੁਹਾਡੀ ਇਤਨੀ ਬੈਕ ਹੋਣੀ ਚਾਹੀਦੀ ਕਿ 1-1.5 ਸਾਲ ਤੁਸੀਂ ਅਗਰ ਕੰਮ ਨਾ ਮਿਲੇ ਤਾਂ ਉਹ ਹੋ ਸਕਦਾ, ਕਿਉਂਕਿ ਮੇਰੇ ਜਿਹੜਾ ਗਰੁੱਪ ਹੈ, ਸਰਕਲ ਹੈ, ਉਹਦੇ 'ਚ ਇਹੋ ਜਿਹਾ ਬੰਦਾ ਵੀ ਹੈ ਉਹਨੂੰ ਇੱਕ ਸਾਲ ਹੋ ਗਿਆ ਵਿਹਲਾ ਹੀ ਹੈ, ਔਰ ਇਹੋ ਜਿਹੇ ਬੰਦੇ ਵੀ ਹੈ ਜਿਹੜੇ ਅਗਲੇ ਦਿਨ ਕੰਮ ਵੀ ਗਏ ਹੋਏ ਹੈ।
ਹੂੰ ਹੂੰ
ਸੋ ਬਸ ਇਹੀ ਹੈ ਜੀ।
ਠੀਕ ਠੀਕ। ਤੇ ਹੋਰ ਕੀ ਕੀ ਐਕਸਪੀਰੀਅੰਸ ਹੋਇਆ ਤੇ ਨਵਾਂ?
ਐਕਸਪੀਰੀਅੰਸ ਤਾਂ ਸਭ ਵਧੀਆ ਹੀ ਰਿਹਾ ਹਾਲੇ ਤੱਕ ਤਾਂ, ਹਾਲੇ ਤਾਂ ਜ਼ਿਆਦਾ ਕੋਈ ਐਕਸਪੀਰੀਅੰਸ ਮਾੜਾ ਹੋਇਆ ਨਹੀਂ, ਬਸ ਇਹੀ ਉਹ ਹੈ।
ਇੰਡੀਆ ਨਾਲੋਂ ਮਾਹੌਲ ਠੀਕ ਲੱਗਦਾ ਫਿਰ?
ਇੰਡੀਆ ਨਾਲੋਂ ਸੇਫਟੀ ਤੋਂ ਵੱਧ ਹੈ ਹੀ ਹੈ ਜੀ। ਇੰਡੀਆ 'ਚ ਜਿਵੇਂ ਆਪਾਂ ਕ੍ਰਾਈਮ ਕਰੂਮ ਦਾ ਕਹਿ ਦਿੰਦਾ, ਵੱਧ ਤਾਂ ਹੈ ਹੀ ਹੈ, ਸੇਫਟੀ ਵੱਧ ਹੈ ਜੀ।
ਹੋਰ ਕੋਈ ਗੱਲਬਾਤ?
ਬਸ ਜੀ, ਚਲੋ ਇੰਨੀ ਤਾਂ ਦੇਖਦੇ ਹਾਂ, ਹੋ ਗਈ ਹੋ ਗਈ।
ਮੰਮੀ ਡੈਡੀ ਇੰਡੀਆ ਕੀ ਕਰਦੇ ਨੇ ਤੁਹਾਡੇ?
ਪਾਪਾ ਮੇਰੇ ਇੰਸਪੈਕਟਰ ਹੈ ਜੀ ਹਰਿਆਣਾ ਪੁਲਿਸ 'ਚ, ਔਰ ਮੰਮੀ ਮੇਰੀ ਹਾਊਸ ਵਾਈਫ ਹੈ।
ਅੱਛਾ,
ਹਾਂਜੀ
ਤੇ ਫਿਰ ਯਮੁਨਾ ਨਗਰ ਹੀ ਆ ਕੇ
ਹਾਂਜੀ ਹਾਂਜੀ, ਯਮੁਨਾ ਨਗਰ ਹੀ ਆ 30 ਸਾਲ ਤੋਂ।
ਜਿਹੜਾ ਕੋਈ ਆਉਣਾ ਚਾਹੁੰਦਾ ਇੰਡੀਆ,
ਇੰਡੀਆ ਦੇ ਆਉਣਾ ਚਾਹੁੰਦੇ ਆ ਆ ਸਕਦੇ ਆ, ਪਰ ਬ్రో ਤੁਹਾਡੀ ਕਿਸਮਤ 'ਤੇ ਹੈ।